ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਸਵੇਰ ਦਾ ਸਮਾਂ ਹੈ ਤੇ ਆਪਣੀ ਅਕੈਡਮੀ ਦਾ ਮਾਹੌਲ ਦੇਖ ਸਕਦੇ ਹੋ ਤੁਸੀਂ, ਬੱਚੇ ਖੇਡਣ ਲੱਗੇ ਹੋਏ ਆ। ਬੱਚੇ ਵਾਲੀਬਾਲ ਖੇਡਣ ਲੱਗੇ ਹੋਏ ਨੇ। Very good, very good, very good. ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਚੱਲ ਚੱਕ। ਆ ਸ਼ਾਬਾਸ਼, ਲੱਤਾਂ ਵਾਲੀ ਵਾਲੀਬਾਲ ਪਹਿਲੀ ਵਾਰ ਦੇਖੀ। ਇੱਧਰ ਕੁੜੀਆਂ ਦੀ ਗੇਮ ਚੱਲੀ ਹੋਈ ਭਾਈ ਸਾਹਿਬ। ਉਹ ਤੇਰੀ। ਚੱਲ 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 ਚੱਲ। ਉਹ ਮਾਰੀ ਕਿੱਕ, ਮਾਰੀ ਕਿੱਕ, ਮਾਰ, ਕਿੱਕ ਮਾਰ, ਕਿੱਕ ਮਾਰ। ਚੱਲ ਚੱਲ ਚੱਲ, ਸ਼ਾਬਾਸ਼। ਮੈਚ ਪੂਰਾ। ਓਏ ਓਏ ਓਏ, ਗੁੱਡ ਗੁੱਡ। ਖੜੀ ਹੋਏ, ਖੜੀ, ਕੁਛ ਨਹੀਂ ਹੋਇਆ, ਕੁਛ ਨਹੀਂ, ਚੱਲ ਸ਼ਾਬਾਸ਼ ਸ਼ਾਬਾਸ਼। ਓਏ ਤੇਰੀ ਗੁੱਡੀ ਗਿਰ ਗਈ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਹੋਣਾ ਚਾਹੀਦਾ ਗੋਲ। ਓਏ ਗੋਲ 'ਚ ਕੋਈ ਨਹੀਂ ਹੈਗਾ ਉੱਧਰ। ਚੱਲ ਜੀ, ਗੋਲ ਹੋ ਗਿਆ। ਇੱਧਰ ਆ ਟੀਮ ਵਾਲੇ ਖੜੇ ਨੇ। ਬੱਚਿਆਂ ਨੂੰ ਗਰਾਊਂਡ ਪੀਰੀਅਡ, ਗਰਾਊਂਡ ਦੇ ਨਾਲ ਨਾਲ ਆ ਜਿਹੜਾ ਗੇਮ ਪੀਰੀਅਡ ਵੀ ਆ ਜਿਹੜਾ ਚੱਲਦਾ ਹੈ ਆਪਣਾ, ਜਿਵੇਂ ਕਿ ਦੇਖ ਰਹੇ ਹੋ ਤੁਸੀਂ ਸਾਰਾ ਚੱਲ ਰਿਹਾ। ਇੱਧਰ ਆ ਕ੍ਰਿਕਟ ਦਾ ਲਾਇਆ ਹੋਇਆ ਇਹਨਾਂ ਨੇ। ਇਹ ਜੀਕੇ ਤੇ ਪੋਲਿਟੀ ਵਾਲੇ ਦੋਵੇਂ ਲੱਗੇ ਹੋਏ ਨੇ ਕੁੱਟਣ। ਚੱਕ। ਯਾਰ ਮੈਨੂੰ ਵੀ ਲਵਾ ਦੇ ਇੱਕ ਅੱਧਾ ਸ਼ਾਟ। ਲੈ ਮੈਂ ਵੀ ਲਾ ਦੇਦਾ।
ਮੈਂ ਰਹੂਗਾ ਤੈਨੂੰ।
ਹੈਂ?
ਮਾਰਨ ਵਾਲੀ ਇੱਕ ਬਾਲ ਮਾਰ, ਇੱਕ ਬਾਲ ਆ ਗਈ।
ਚੱਲ ਧਿਆਨ ਨਾਲ, ਮੇਰੇ ਨਾਲ ਚੜਦੀ।
ਪੋਲਟੀ ਵਾਲਾ ਕਹਿੰਦੇ ਬਾਲ ਕਰਾ ਲਿਆ। ਕੀ ਵਾਲਾ ਖੇਡ ਰਿਹਾ।
ਚੱਲ ਜੀ।
ਵਾਈਟ ਬਾਲ।
ਲਿਆ ਵਾਈਟ।
ਚੱਲਦਾ ਹੋਇਆ। ਤੁਸੀਂ ਨਾ ਕਿਤੇ ਲੜਾਈ ਲੱਗ ਜਾਣੀ ਇੱਥੇ।
ਚਲੋ। ਓ ਵੈਰੀ ਗੁੱਡ ਬਾਲ ਯਾਰ।
ਬਾਲ ਆਈ ਨਹੀਂ।
ਚੱਲ ਲਾਸਟ ਇੱਕ।
ਓਏ ਓਏ, ਫੜ ਲਾ, ਫੜ ਫੜ। ਗੁੱਡ, ਫੜ ਲਈ, ਚੱਲ। ਲਓ ਜੀ, ਖੇਡੋ ਵਧੀਆ। ਫੀਲਡਰ ਤਗੜੇ ਰਹਿੰਦੇ ਨੇ। ਇਹ ਮਾਹੌਲ ਹੈ ਜੀ ਸਾਰਾ ਅਕੈਡਮੀ ਦਾ। ਤੇ ਐਡਮਿਸ਼ਨਸ ਆਪਣੀ ਅਕੈਡਮੀ ਦੇ ਵਿੱਚ ਓਪਨ ਨੇ, ਜੇ ਤੁਸੀਂ ਚਾਹੋ ਤਾਂ ਅਕੈਡਮੀ ਜੁਆਇਨ ਕਰਕੇ ਆਪਣੀ ਫਿਊਚਰ ਆ ਜਿਹੜਾ ਬਣਾ ਸਕਦੇ ਹੋ। ਇੱਥੇ ਆਪਣੇ ਕੋਲ 10ਵੀਂ ਪਲੱਸ 2 ਤੋਂ ਬਾਅਦ ਬੱਚੇ ਮੋਸਟਲੀ ਆਉਂਦੇ ਨੇ, ਜਾਂ ਫਿਰ ਉਹ ਬੱਚੇ ਆਉਂਦੇ ਨੇ ਜਿਨ੍ਹਾਂ ਨੇ ਆਪਣਾ weight loss ਕਰਨਾ ਹੈ। ਤੇ ਏਜ ਲਿਮਿਟ ਦਾ ਕੋਈ ਰਿਸਟ੍ਰਿਕਸ਼ਨ ਨਹੀਂ ਹੈਗਾ ਆਪਣੀ ਅਕੈਡਮੀ ਦੇ ਵਿੱਚ, ਕੋਈ ਵੀ ਏਜ ਵਾਲਾ ਬੱਚਾ, ਮੁੰਡਾ ਕੁੜੀ ਜੁਆਇਨ ਆ ਜਿਹੜਾ ਕਰ ਸਕਦਾ ਹੈ। ਤੇ ਜੇ ਤੁਸੀਂ ਭਰਤੀ ਦੀ ਤਿਆਰੀ ਕਰਨੀ ਹੈ, ਪੰਜਾਬ ਪੁਲਿਸ ਹੈ, ਚਾਹੇ ਆਰਮੀ ਹੈ, ਚੰਡੀਗੜ੍ਹ ਪੁਲਿਸ ਹੈ, BSF ਹੈ, SSC ਵਾਲੇ ਦੇ ਵਿੱਚ ਕੁਝ ਵੀ ਹੈ ਨਾ, ਤਾਂ ਤਿਆਰੀ ਹੈ ਜਿਹੜੀ ਤੁਹਾਨੂੰ ਪਤਾ ਉਹਦੇ ਬੈਚ ਚੱਲ ਚੁੱਕੇ ਨੇ, ਤਿਆਰੀ ਉਹਦੀ ਸ਼ੁਰੂ ਕਰ ਸਕਦੇ ਤੁਸੀਂ। ਤਿਆਰੀ ਹਮੇਸ਼ਾ ਭਰਤੀ ਦੀ ਪਹਿਲਾਂ ਹੀ ਕਰਨੀ ਚਾਹੀਦੀ ਹੈ ਬੱਚੇ, ਠੀਕ ਹੈ। ਪਹਿਲਾਂ ਤਿਆਰੀ ਕਰੋਗੇ ਤਾਂ ਹੀ ਤੁਸੀਂ ਕੰਪੀਟੀਸ਼ਨ ਦੇ ਵਿੱਚ ਜਿਹੜਾ ਸਟੈਂਡ ਕਰ ਪਾਓਗੇ। ਬਾਕੀ ਤੁਸੀਂ ਕੀ ਕਹੋਗੇ ਪੰਜਾਬ ਦੀ ਜਵਾਨੀ ਬਾਰੇ? ਪਰਮਾਤਮਾ ਨੇ ਇੱਕ ਕਾਰਜ ਬਖਸ਼ਿਆ ਹੋਇਆ ਮੈਨੂੰ, ਤੇ ਉਹ ਕਾਰਜ ਨੂੰ ਵਧੀਆ ਕਰਨ ਦੇ ਲਈ ਹਰ ਰੋਜ਼ ਮੈਂ ਇਹੀ ਪ੍ਰਯਤਨ ਕਰਦਾ, ਕੋਸ਼ਿਸ਼ ਕਰਦਾ ਵਧੀਆ ਢੰਗ ਨਾਲ ਕਰਦਾ ਰਹਾਂ। ਕੁੜੀਆਂ ਮੁੰਡਿਆਂ ਨੂੰ ਨਸ਼ੇ ਪੱਤਿਆਂ ਤੋਂ ਦੂਰ ਰੱਖ ਕੇ ਉਹਨਾਂ ਨੂੰ ਰੁਜ਼ਗਾਰ ਵਾਲੀ ਸਾਈਡ ਲਿਆਉਣ ਦੇ ਲਈ ਮੇਰਾ ਇੱਕ ਪੁਰਜ਼ੋਰ ਯਤਨ ਆ। ਤੇ ਤੁਸੀਂ ਬਸ ਸਿਰਫ ਮੇਰੀ ਹੈਲਪ ਇਸੇ ਕਰਕੇ ਕਰ ਸਕਦੇ ਹੋ ਕਿ ਇਸ ਵੀਡੀਓ ਨੂੰ ਸ਼ੇਅਰ ਕਰੋ ਅੱਗੇ ਤੋਂ ਅੱਗੇ, ਜਿਹੜੇ ਵੀ ਲੋੜਵੰਦ ਬੱਚੇ ਨੇ, ਮੁੰਡਾ ਕੁੜੀ, ਤਾਂ ਉਹ ਆਪਣਾ ਫਿਊਚਰ ਆ ਜਿਹੜਾ ਸੈੱਟ ਕਰਨ। ਬਹੁਤ ਹੀ ਜ਼ਿਆਦਾ ਘੱਟ ਫੀਸ ਦੇ ਵਿੱਚ ਸਾਰਾ ਵਧੀਆ ਸਟਰਕਚਰ ਆਪਾਂ ਇੱਥੇ ਬੱਚਿਆਂ ਨੂੰ ਦਿੰਦੇ ਹਾਂ। ਤੇ ਜੇ ਤੁਹਾਡੇ ਬੱਚੇ ਵਿਗੜੇ ਹੋਏ ਨੇ ਤਾਂ ਮੇਰੇ ਕੋਲ ਭੇਜੋ, ਮੈਂ ਸੁਧਾਰਦਾ ਉਹਨਾਂ ਨੂੰ। ਵਿਗੜੇ ਹੋਏ ਮੀਨਸ ਛੋਟੀ ਛੋਟੀ ਆਦਤਾਂ ਬੱਚਿਆਂ ਦੀ ਕਈ ਵਾਰ ਵਿਗੜੀਆਂ ਹੁੰਦੀਆਂ ਨੇ। ਲੇਟ ਉੱਠਣਾ, ਰਾਤ ਨੂੰ ਲੇਟ ਸੌਣਾ, ਫੋਨ ਚਲਾਉਣਾ। ਕੁੜੀਆਂ ਦਾ ਫੈਸਲਾ ਕਰਾ ਦਈਏ ਇੱਧਰ, ਕਿਤੇ ਲੜਾਈ ਨਾ ਹੋ ਜਾਵੇ। ਚਲੋ ਜੀ, ਚਲੋ ਚਲੋ, 2 ਮਿੰਟ ਦਿੱਤੇ ਹੀ, 2 ਮਿੰਟ ਦੇ ਵਿੱਚ ਗੋਲ ਹੋ ਜਾਵੇ।
ਕਿਹੜੀ ਟੀਮ ਜਿੱਤ ਗਈ ਜੀ? ਆ ਜਾਓ ਵਿਨਰ ਟੀਮ, ਆ ਜਾਓ ਇੱਧਰ। ਲਓ ਜੀ, ਕੁੜੀਆਂ ਟੀਮ ਜਿੱਤ ਚੁੱਕੀ ਆ, ਮੁੰਡਿਆਂ ਦਾ ਹਾਲੇ ਚਾਲੂ ਆ।
ਚਲੋ ਓਏ, ਗੇਮ ਲਾਈਏ।
ਇੱਦਾਂ ਆਪਣਾ ਇਹ 400 ਮੀਟਰ ਵਾਲਾ ਗਰਾਊਂਡ ਆ ਜੀ, ਜਿਸ ਤੇ ਤੁਸੀਂ ਦੇਖ ਰਹੇ ਹੋ ਇੰਨਾ ਬੱਚਾ ਐਕਟੀਵਿਟੀ ਕਰ ਰਹੇ ਨੇ ਸਾਰੇ। ਤੇ ਉਹ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ ਉਹ ਬॉयਜ਼ ਹੋਸਟਲ ਦੀ ਬਿਲਡਿੰਗ, ਗਰਲਜ਼ ਹੋਸਟਲ ਦੀ ਬਿਲਡਿੰਗ ਤੇ ਮੈਸ ਦੀ ਬਿਲਡਿੰਗ।
ਜਿੱਤ ਗਏ, 5 ਗੋਲ ਹੋ ਗਏ ਉਹਨਾਂ ਦੇ ਇੱਕ, ਉਹਨਾਂ ਦੇ ਇੱਕ, ਸਾਡੇ 5।
ਸਰ ਜੀ, ਸਾਡੀ ਟੀਮ
ਸਰ ਜੀ
5-1।
ਗੋਲ ਕਰ ਰਹੀ ਸੀ ਉਧਰ।
ਕਰਾਈ। ਸਰ ਜੀ ਬਸ ਕਰੀਏ।
ਸਰ ਜੀ, ਅਸੀਂ ਜਿੱਤੇ।
ਬਸ ਜੀ, ਓਕੇ, ਬਹੁਤ ਹੈ ਜੀ।
ਸਰ ਜੀ ਅਸੀਂ ਜਿੱਤ ਗਏ।
ਵਿਨਰ ਆਈ।
5-1 ਦੇ ਨਾਲ ਵਿਨਰ ਨੇ ਕੁੜੀਆਂ।
ਤੂੰ ਉੱਧਰ ਸੀ।
ਇਹ ਹਾਰੀ ਹੋਈ ਟੀਮ ਹੈ।
ਮੇਰੀ ਮੰਮੀ ਨੇ ਵੀਡੀਓ ਵੇਖਣੀ।
ਹਾਂ, ਉਹਦੀ ਮੰਮੀ ਆ ਜਾ, ਆ ਜਾ ਪੁੱਤ, ਹੈ ਤੇਰੀ ਮੰਮੀ ਤਾਂ ਦੂਰ ਰਹਿੰਦੀ ਹੈ ਥੋੜੀ। ਕਿੱਥੇ ਰਹਿੰਦੀ? ਮਲੇਸ਼ੀਆ,
ਇਹਨੂੰ ਇੱਕ ਤੇ ਹਰਾਇਆ ਹੀ।
ਹਾਂਜੀ, ਸਿੰਗਾਪੁਰ ਰਹਿੰਦੇ।
ਸਿੰਗਾਪੁਰ ਰਹਿੰਦੀ। ਇਹਦੀ ਕੁੜੀ ਦੀ ਮੰਮੀ ਸਿੰਗਾਪੁਰ ਰਹਿੰਦੀ ਹੈ। ਠੀਕ,
ਤੋਰ ਬਣ
ਹਾਂਜੀ ਹਾਂਜੀ, ਬਸ ਜੀ, ਓਕੇ, ਚੱਲੀਏ ਆਪਾਂ, ਬਾਕੀ ਸ਼ਾਮੀ ਕਰਦੇ ਹਾਂ ਜੀ।
ਸਰ ਬਸ ਸ਼ਾਮ ਨੂੰ।
ਹਾਂਜੀ ਹਾਂ, ਠੀਕ ਹੈ। ਜਾਣ ਦਾ ਮਨ ਨਹੀਂ ਕਰ ਰਿਹਾ? ਚਲੋ ਸ਼ੁਕਰ ਆ, ਇਦਾਂ ਹੀ ਰਹੇ ਸਾਰਾ ਗਰਾਊਂਡ ਚੋਂ ਕਿਸੇ ਦਾ ਜਾਣ ਦਾ ਦਿਲ ਨਾ ਕਰੇ। ਬੱਚਿਆਂ ਦੇ ਵਿੱਚ ਖੇਡ ਦੇ ਪ੍ਰਤੀ ਜਿਹੜੀ ਕਿਉਰਿਓਸਿਟੀ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਇਹਨੂੰ ਇਹ ਐਜ਼ ਇੱਕ ਕੰਮ ਸਮਝ ਕੇ ਲੈਣਗੇ ਕਿ ਮੇਰਾ ਕੰਮ ਹੈ, ਫਿਜ਼ੀਕਲ ਟਰਾਇਲ ਹੈ, ਕੱਢਣੇ ਨੇ, ਤਾਂ ਉਹ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ। ਉਦੋਂ ਮੋਟੀਵੇਸ਼ਨ ਤੁਹਾਨੂੰ ਕਿਤੋਂ ਬਾਹਰੋਂ ਲੈਣੀ ਪੈਂਦੀ ਹੈ। ਪਰ ਜਦੋਂ ਤੁਸੀਂ ਇਸ ਕੰਮ ਨੂੰ ਆਪਣਾ ਸਮਝ ਲੈਂਦੇ ਹੋ, ਤੁਸੀਂ ਇਹ ਸਮਝ ਲੈਂਦੇ ਹੋ ਕਿ ਮੈਂ ਇਸ ਨੂੰ ਪਿਆਰ ਕਰਦਾ ਹਾਂ, ਭੱਜਣ ਨੂੰ ਪਿਆਰ ਕਰਦਾ ਹਾਂ, ਆਪਣੀ ਫਿਟਨੈਸ ਨੂੰ, ਆਪਣੇ ਸਰੀਰ ਨੂੰ ਪਿਆਰ ਕਰਦਾ ਹਾਂ, ਤਾਂ ਫਿਰ ਬੱਚਾ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਹੈਗੀ। ਫਿਰ ਬੱਚਾ ਆਪਣੇ ਆਪ ਹੀ ਸਾਰਾ, ਜਿਵੇਂ ਹੁਣ ਉਹ ਬੱਚੇ ਨੇ ਕਿਹਾ ਕਿ ਮੇਰਾ ਗਰਾਊਂਡ 'ਚ ਜਾਣ ਦਾ ਦਿਲ ਨਹੀਂ ਕਰ ਰਿਹਾ ਹੈਗਾ, ਤਾਂ ਇਦਾਂ ਦੀ ਫਿਰ ਵਰਡਿੰਗ ਮੂੰਹ 'ਚੋਂ ਨਿਕਲਦੀ ਆ ਕਿ ਮੇਰਾ ਤਾਂ ਹੀ ਦਿਲ ਵੀ ਨਹੀਂ ਕਰਦਾ ਹੈਗਾ ਜਾਣ ਨੂੰ। ਠੀਕ ਹੈ ਜੀ, ਓਕੇ, ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ ਆਪਾਂ। ਬਾਕੀ ਬੱਚੇ ਖੇਡ ਰਹੇ ਨੇ, ਬਹੁਤ ਸਾਰਾ ਪਿਆਰ ਇਹਨਾਂ ਨੂੰ ਦਿਓ ਨੀਚੇ ਕਮੈਂਟ ਕਰਕੇ, ਕਿਉਂਕਿ ਪੰਜਾਬ ਦੀ ਜਵਾਨੀ ਅੱਜ ਕੱਲ੍ਹ ਕਿਤੇ ਹੋਰ ਹੀ ਤੁਰੀ ਵੀ ਆ, ਪਰ ਆਹ ਪੰਜਾਬ ਦੀ ਜਵਾਨੀ ਤੁਸੀਂ ਦੇਖ ਰਹੇ ਹੋ। ਓਹ ਠੀਕ ਹੈ ਜੀ, ਚੰਗਾ ਸਾਰੇ, ਸਤਿ ਸ੍ਰੀ ਅਕਾਲ।